ਨਾ ਪਾ ਇਹ ਵੀਡੀਓ ਲੈਣ ਵਿਚਾਰੇ। ਮਾਰੋ ਤਾਂ ਅਸੀਂ ਪਾਣੀ ਕੀ ਉਹਦਾ ਬਿਜਲੀ ਵੀ ਬਾਜੇ ਬੰਦ ਕਰਾਉਣ ਦੀ ਕੀ ਲੋੜ ਹੈ ਯਾਰ, ਪਾਣੀ ਤਾਂ ਪਾਓ।
ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਰਾਹੁਲ ਸ਼ਰਮਾ ਹੈ ਜੀ।
ਰਾਹੁਲ ਜੀ, ਕੀ ਘਟਨਾ ਕੀ ਵਾਪਰੀ?
ਸਰ, ਇਹ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਹੋ ਗਿਆ ਸਰ। ਉਹਦੀ ਵਜ੍ਹਾ ਨਾਲ ਦੁਕਾਨ 'ਚ ਅੱਗ ਲੱਗ ਗਈ ਸਰ। ਉਹ ਇੰਨੀ ਕੁ ਜ਼ਿਆਦਾ ਵੱਧ ਗਈ, ਸੰਭਾਲੀ ਨਹੀਂ ਗਈ ਸਰ, ਤੇ ਉਸ ਦੀ ਵਜ੍ਹਾ ਨਾਲ ਸਰ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਜੀ।
ਰਾਹੁਲ ਜੀ, ਕਿਸ ਚੀਜ਼ ਦੀ ਦੁਕਾਨ ਸੀ ਇਹ ਵਾਲੀ?
ਸਰ, ਆਪਣੀ Paint ਦੀ, ਸੈਂਟਰੀ ਦੀ, ਸਾਰਾ ਹੀ ਸਮਾਨ ਟੋਟਲੀ ਸਰ ਆਪਣੇ ਕੋਲ ਮਿਲਦਾ ਹੈ। ਹਾਰਡਵੇਅਰ ਦਾ ਵੀ ਸਾਰਾ ਟੋਟਲੀ ਸਮਾਨ ਹੀ ਆਪਣੇ ਕੋਲ ਹੁੰਦਾ ਸੀ ਸਰ।
ਹੁਣ ਕੁਝ ਬਚਿਆ ਦੁਕਾਨ?
ਸਰ, ਨਹੀਂ ਜੀ, ਸਾਰਾ ਸੜ ਕੇ ਸੁਆਹ ਹੋ ਗਿਆ ਸਰ ਜੀ।
ਇਹ ਅੱਗ ਕੱਲੀ ਤੁਹਾਡੀ ਦੁਕਾਨ ਤੇ ਹੀ ਲੱਗੀ ਜਾਂ ਉੱਪਰ ਵੀ?
ਸਰ, ਉੱਪਰ ਤੱਕ ਪਹੁੰਚੀ ਹੈ ਜੀ ਅੱਗ।
ਹੁਣ ਅੱਗ ਤੇ ਕਾਬੂ ਪਾ ਲਿਆ?
ਸਰ, ਹਾਂਜੀ ਹਾਂਜੀ, ਫਾਇਰ ਬ੍ਰਿਗੇਡ ਵਾਲਿਆਂ ਨੇ ਪਾਇਆ ਜੀ। ਹਾਂ।
ਕਿ- ਕਿੰਨਾ ਕੁ ਨੁਕਸਾਨ ਹੋਇਆ ਜੀ?
ਸਰ, ਨੁਕਸਾਨ ਤਾਂ ਸਰ ਡੇਢ ਕਰੋੜ ਤੋਂ ਵੀ ਉੱਤੇ ਦਾ ਹੋ ਗਿਆ ਜੀ। ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ।
ਸ਼ਰਮਾ।
ਭਾਜੀ, ਕੀ ਦੁਕਾਨ ਸੀ, ਕਿਹੜੀ ਦੁਕਾਨ ਸੀ ਔਰ ਕਿਵੇਂ ਘਟਨਾ ਹੋਈ?
ਸੈਂਟਰੀ ਦੀ ਦੁਕਾਨ ਜੀ, Paint ਵਗੈਰਾ ਸਾਰਾ ਕੁਝ ਸਮਾਨ ਰੱਖਿਆ ਹੈ।
ਸਾਰਾ ਸਮਾਨ ਸਰ ਜੋ ਘਰ ਕੋਠੀ ਬਣਦੀ ਯੂਜ਼ ਹੁੰਦਾ ਹੈ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਾਢੇ ਕੁ ਤਿੰਨ ਤਿੰਨ ਵਜੇ ਦੀ ਘਟਨਾ ਹੈ ਜੀ।
ਇਹ ਅੱਗ ਲੱਗੀ ਕਿਸ ਤਰ੍ਹਾਂ, ਕਾਰਨ ਕੀ ਹੈ?
ਇਹ ਸ਼ਾਰਟ ਸਰਕਟ ਨਾਲ ਜਦ ਉੱਥੇ ਤਾਰਾਂ ਨੰਗੀਆਂ ਸੀ ਤੇ ਬਾਹਰ ਲੱਗੀਆਂ ਹੋਈਆਂ ਸੀ ਬਿਜਲੀ।
ਸ਼ੋਰਟ ਸਰਕਟ ਹੀ ਹੋਇਆ ਸਰ ਇੱਥੇ ਆ ਦੇਖੋ ਜੀ, ਕਿੰਨਾ ਤਾਰਾਂ ਦਾ ਜਾਲ ਹੈ, ਸ਼ੋਰਟ ਸਰਕਟ
ਤੁਸੀਂ ਉਸ ਟਾਈਮ ਦੁਕਾਨ ਤੇ ਮੌਜੂਦ ਨਹੀਂ ਸੀ?
ਨਹੀਂ ਨਹੀਂ, ਤਾਲਾ ਲਾ ਕੇ ਚਲੇ ਗਏ ਸੀ।
ਚਲੇ ਗਏ ਸੀ। ਤੇ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਗਏ ਆ ਤੇ ਪੰਜਾਂ ਮਿੰਟਾਂ ਬਾਅਦ ਹੀ ਖੋਲ ਆ ਗਈ।
ਕਰੋੜ ਡੇਢ ਕਰੋੜ ਦਾ ਹੋ ਗਿਆ ਜੀ, ਕਰੋੜ ਤੋਂ ਉੱਤੇ ਹੀ ਹੋਇਆ।
ਇਹ ਦੁਕਾਨ ਕਿਸ ਚੀਜ਼ ਦੀ ਸੀ?
ਇਹ ਸੈਂਟਰੀ ਦੀ, Paint ਦੀ ਤੇ ਹਾਰਡਵੇਅਰ ਸਾਰਾ ਕੁਝ ਸਮਾਨ।
ਸਾਰਾ ਕੁਝ ਹੀ ਹੁੰਦਾ।
ਸਾਰਾ ਕੁਝ ਵੇਚਦੇ। ਜਿਸ ਤਰ੍ਹਾਂ ਤਸਵੀਰਾਂ ਦੇਖ ਰਹੇ ਹਾਂ, ਕੁਝ ਬਚਿਆ ਨਹੀਂ ਲੱਗ ਰਿਹਾ।
ਕੁਝ ਨਹੀਂ ਬਚਿਆ ਸਰ, ਸੁਆਹ ਹੀ ਹੋ ਗਿਆ ਸਰ ਕੁਝ।
ਕੁਛ ਨਹੀਂ ਬਚਿਆ ਜੀ, ਸੜ ਕੇ ਸੁਆਹ ਹੋ ਗਿਆ ਸਾਰਾ ਕੁਝ ਜੀ।
ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਹੁਣ ਤੁਸੀਂ ਆਪ ਹੀ ਵੇਖ ਲਓ ਸਰ।
ਕਿੰਨਾ ਕੁ ਔਖਾ ਹੋ ਜਾਂਦਾ ਵੀ ਪਾਈ ਪਾਈ ਜੋੜ ਕੇ
ਹਾਂਜੀ, ਮਸਾਂ ਅਸੀਂ ਤਾਂ ਲੋਨ ਲੈ ਕੇ ਕੰਮ ਚਲਾਇਆ ਸਰ।
ਇਹ ਵਿਚਾਰਿਆਂ ਨੇ ਲੋਨ ਲੈ ਕੇ ਦੀ।
ਭਾਜੀ, ਕੀ ਨਾਮ ਆ ਤੁਹਾਡਾ, ਕੀ ਘਟਨਾ ਕੀ ਹੋਈ?
ਮੈਂ ਸਤਨਾਮ ਸਿੰਘ ਜੀ, ਮੈਂ ਇਸ ਵਾਰਡ ਦਾ ਐਮਸੀ ਆ। ਐਮਸੀ ਤਾਂ ਬਾਅਦ ਚ ਹੀ, ਮੇਰੇ ਪਹਿਲਾਂ ਭਰਾ ਨੇ ਜੀ, ਮੇਰਾ ਇਹ ਪਰਿਵਾਰ ਹੈ। ਲੇਕਿਨ ਇਸ ਦੁਕਾਨ ਦੇ ਵਿੱਚ ਮੈਨੂੰ ਕੋਈ ਤੇ ਸਾਢੇ ਤਿੰਨ ਵਜੇ ਕਰੋ- ਮੇਰੇ ਛ- ਛੋਟੇ ਭਰਾ ਦੀ ਨਾਲ ਦੀ ਦੁਕਾਨ ਹੈ, ਮੈਨੂੰ ਉਹਨਾਂ ਦਾ ਫੋਨ ਆਇਆ, ਫਟਾਫਟ ਜਲਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕਰੋ। ਮੈਂ ਫਟਾਫਟ ਫਾਇਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਪੰਜਾਂ ਮਿੰਟਾਂ ਬਾਅਦ ਆ ਗਈ। ਫਿਰ ਬਿਜਲੀ ਬੋਰਡ ਐਸਡੀਓ ਨੂੰ ਫੋਨ ਕੀਤਾ ਤੇ ਉਹ ਉਹਨਾਂ ਨੇ ਐਸਡੀਓ ਨੇ ਫਟਾਫਟ ਲਾਈਟ ਬੰਦ ਕਰਾਤੀ। ਲੇਕਿਨ ਆਂਦੇ ਨੂੰ ਇੰਨੀ ਕੁ ਲਾਈਟ, ਇੰਨੀ ਕੁ ਅੱਗ ਵਿੱਚੋਂ ਨਿਕਲਦੀ ਸੀ, ਇੰਨੀ ਕੁ ਜ਼ਿਆਦਾ, ਜਿਵੇਂ ਕੋਈ ਬੰਬ ਚੱਲ ਰਿਹਾ ਹੁੰਦਾ, ਇਸ ਤਰ੍ਹਾਂ ਆਵਾਜ਼ ਆ ਰਹੀ ਸੀਗੀ। ਲੇਕਿਨ ਆਂਦੇ ਨੇ ਉਹਨਾਂ ਦੀ ਭਾਂਗੇ ਫਾਇਰ ਬ੍ਰਿਗੇਡ ਆਉਣ ਦੇ ਬਾਅਦ ਉਹਦੇ ਉਹਨਾਂ ਫਟਾਫਟ ਲਾ ਕੇ ਤੇ ਉਹਨਾਂ ਤੋਂ ਬਾਅਦ ਕਾਬੂ- ਅ- ਅੱਗ ਤੇ ਕਾਬੂ ਪਾਇਆ। ਅੱਗ ਤੇ ਕਾਬੂ ਪਾਉਣ ਦੇ ਵਿੱਚ ਥੋੜਾ ਜਿਹਾ ਸਾਨੂੰ ਥੋੜਾ ਲੈ ਜਿਹਾ, ਲੇਕਿਨ ਅੱਗ ਅੰਦਰ ਅੰਦਰ ਫੈਲਦੀ ਫੈਲਦੀ ਜ਼ਿਆਦਾ ਫੈਲ ਗਈ। ਲੇਕਿਨ ਫਿਰ ਵੀ ਇੱਕ ਘੰਟਾ ਲੱਗਾ ਪੂਰਾ, ਘੰਟੇ ਤੋਂ ਬਾਅਦ ਅੱਗ- ਅੱਗ ਸ਼ਾਂਤ ਹੋ ਗਈ ਹੈ। ਲੇਕਿਨ ਨੁਕਸਾਨ ਇਸ ਭਰਾ ਦਾ ਬਹੁਤ ਜ਼ਿਆਦਾ ਹੋਇਆ ਹੈ। ਛੋਟੀ ਜਿਹੀ ਦੁਕਾਨ ਸੀ, ਛੋਟੀ ਦੁਕਾਨ ਤੋਂ ਹੌਲੀ ਲੋਨ ਲੈ ਕੇ ਕਈ ਕੁਝ ਕਰਕੇ ਵਿਚਾਰਿਆਂ ਨੇ ਵੀ ਇਹ ਇਹ ਦੁਕਾਨ ਬਣਾਈ ਸੀਗੀ। ਅੱਜ ਦੁਕਾਨ ਦਾ ਬਿਲਕੁਲ ਸੜ ਕੇ ਬਿਲਕੁਲ ਹੀ ਸੁਆਹ ਹੀ ਹੋ ਗਈ ਹੈ ਜੀ। ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਵਿਚਾਰੇ ਇਹਨਾਂ ਗਰੀਬਾਂ ਦਾ ਕੋਈ ਕੋਈ ਨਾ ਇਹਨਾਂ ਦਾ ਸਹਾਰਾ ਬਣੇ ਤੇ ਨਾਲ ਇਹਨਾਂ ਦਾ ਸਾਥ ਦੇਵੇ, ਸ- ਸ- ਸਰਕਾਰ ਸਾਥ ਦੇਵੇ। ਤੇ ਬਿਜਲੀ ਬੋਰਡ ਦਾ ਵੀ ਅਸੀਂ ਇਹੋ ਧਿਆਨ ਰੱਖਦੇ ਵੀ ਵੇਖੋ ਬਿਜਲੀ ਆ, ਵੇਖੋ ਤਿੰਨੀਆਂ ਤਾਰਾਂ ਬਿਜਲੀ ਬੋਰਡ ਦੀਆਂ ਸਭ, ਇਸ ਵਜ੍ਹਾ ਕਰਕੇ ਸਾਰੀ ਇਹ ਸਰਕਟ ਹੋਇਆ ਜੀ ਸਰ।
ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਮਨਮੋਹਨ ਗੁਪਤਾ ਜੀ। ਮੇਰੀ ਮੱਖੂ ਗੇਟ ਦੇ ਵਿੱਚ ਹੀ ਵਪਾਰ ਹੈ, ਦੁਕਾਨ ਹੈ। ਔਰ ਜਿਸ ਸਥਿਤੀ ਦੀ ਅੱਗ ਦੀ ਸਥਿਤੀ ਸੀ ਨਾ ਜੀ, ਜੋ ਇਹ ਫਾਇਰ ਬ੍ਰਿਗੇਡ ਦਾ ਅਸੀਂ ਬੜਾ ਧੰਨਵਾਦ ਕਰਨੇ ਆ, ਸਾਰਾ ਸਮੁੱਚਾ ਮੱਖੂ ਗੇਟ, ਕਿ ਜੋ ਇਹ ਮੌਕੇ ਤੇ ਆ ਕੇ ਸਥਿਤੀ ਨੂੰ ਇਹਨੇ ਅੱਗ ਦੀ ਲਪਟਾਂ ਨੂੰ ਕੰਟਰੋਲ ਪਾ ਲਿਆ ਔਰ ਆਪਣੀ ਜਾਨ ਜੋਖਿਮ ਤੇ ਪਾ ਕੇ ਵੀ ਅੰਦਰ ਵੜ ਕੇ ਸਾਰਾ ਕੰਟਰੋਲ ਕੀਤਾ ਹੈ। ਜੇ ਨਾ ਕਰਦੇ, ਜੇ ਨਾ ਹੁੰਦੀ, ਇੱਕ ਦੋ ਮਿੰਟਾਂ ਬਾਅਦ ਲੱਗਦਾ ਮੱਖੂ ਗੇਟ ਸਾਰਾ ਸੁਆਹ ਹੋ ਜਾਣਾ ਸੀ, ਕਿਉਂਕਿ ਸਾਰਾ ਸਮਾਨ ਅੰਦਰ ਜਵਲਨਸ਼ੀਲ ਸੀਗਾ, ਪਲਾਸਟਿਕ ਸੀਗਾ, ਬਰੂਦ ਸੀਗਾ, ਸਾਰਾ ਅੰਦਰ ਕੈਮੀਕਲ ਸੀਗਾ, ਜੋ ਬੁਰਾ ਹਾਲ ਸੀਗਾ। ਤੇ ਅਸੀਂ ਇਹ ਤਾਂ ਪ੍ਰਮਾਤਮਾ ਇਹ ਕੀ ਕਹਿ ਸਕਦਾ ਜੀ, ਇਹਨਾਂ ਨੂੰ ਪਤਾ ਹੈ ਕਿ ਸ਼ੋਰਟ ਸਰਕਟ ਹੈ, ਕੀ ਹੈ, ਕੁਝ ਵੀ ਹੋ ਸਕਦਾ ਹੈ। ਇਹ ਤਾਂ ਬੰਦ ਕਰਕੇ ਚਲੇ ਗਏ ਸੀਗੇ, ਇਹ ਤਾਂ ਪਤਾ ਲੱਗਾ ਆਂਢ ਗੁਆਂਢ ਨੂੰ ਦੱਸਿਆ।
ਅਹ ਭਾਜੀ, ਕੀ ਨਾਮ ਕੀ ਤੁਹਾਡਾ?
ਹਾਂਜੀ, ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਗਗਨ ਜੀ, ਅ, ਅੱਗ ਲੱਗੀ ਸੀ, ਕੀ ਹਾਲਾਤ ਸੀ?
ਅੱਗ ਤਾਂ ਜਦੋਂ ਅਸੀਂ ਆਈ, ਸਾਨੂੰ ਫੋਨ ਆਇਆ ਸੀ, ਅਸੀਂ ਇੱਕ ਤੋਂ ਦੋ ਮਿੰਟਾਂ ਦੇ ਵਿੱਚ ਗੱਡੀਆਂ ਲੈ ਕੇ ਇੱਥੇ ਪਹੁੰਚ ਗਏ ਹਾਂ ਜੀ। ਤੇ ਆਣ ਕੇ ਜਦੋਂ ਪਤਾ ਲੱਗਾ, ਕਹਿੰਦੇ ਸਰਕਟ ਸ਼ਾਰਟ ਸਰਕਟ ਤੋਂ ਅੱਗ ਲੱਗੀ ਹੈ ਜੀ। ਨੁਕਸਾਨ ਤਾਂ ਇਹਨਾਂ ਦਾ ਹੋਇਆ ਬਹੁਤ ਜ਼ਿਆਦਾ, ਪਰ ਅਸੀਂ ਮੌਕੇ ਤੇ ਆਣ ਕੇ ਅੱਗ ਤੇ ਕਾਬੂ ਪਾਇਆ ਜੀ। ਅੱਗ ਥੱਲੇ ਸੀ, ਉੱਪਰ ਤੱਕ ਵੀ ਅੱਗ ਤਾਂ ਗਈ ਏ। ਦੁਕਾਨ ਬੰਦ ਸੀ, ਕਿਉਂਕਿ ਅੱਜ ਸੰਡੇ ਕਰਕੇ ਦੁਕਾਨ ਬੰਦ ਕਰਕੇ ਚਲੇ ਗਏ ਨੇ। ਬਾਅਦ ਚੋਂ ਆਂਢ ਗੁਆਂਢ ਨੇ ਦੱਸਿਆ ਵੀ ਅੱਗ ਲੱਗੀ ਹੋਈ। ਅੱਗ ਉਦੋਂ ਚੱਲਦੀ ਪਈ ਸੀ ਜਦੋਂ ਅਸੀਂ ਆਏ ਸੀ।
ਕਿੰਨੀਆਂ ਗੱਡੀਆਂ ਜਿਹੜੀਆਂ ਫਾਇਰ?
ਆਪਣੀਆਂ ਜੀ ਤਿੰਨ ਗੱਡੀਆਂ ਮੌਕੇ ਸੱਦੀਆਂ, ਦੋ ਆਪਣੀਆਂ ਫਿਰੋਜ਼ਪੁਰ ਦੀਆਂ ਸੀ, ਇੱਕ ਆਪਣੇ ਕੈਂਟ ਤੋਂ ਮੰਗਾਈ ਹੈ।
ਹੁਣ ਅੱਗ ਤੇ ਕਾਬੂ ਪਾ ਲਿਆ?
ਹਾਂਜੀ, ਅੱਗ ਤੇ ਕਾਬੂ ਪਾਤਾ ਜੀ। ਮੇਰਾ ਨਾਮ ਗਗਨਦੀਪ ਸਿੰਘ।